प्रिय शिक्षार्थियों, यह वीडियो एक व्यक्ति और एक दुकानदार के बीच में है जो फर्नीचर की दुकान करता है। चलिए देखते हैं उन दोनों के बीच में क्या बातचीत होती है। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸਵਾਗਤ ਹੈ। ਕੀ ਲੈਣਾ ਹੈ? ਦੱਸੋ, ਤੁਹਾਡੀ ਕੀ ਸੇਵਾ ਕਰੀਏ? ਜੀ, ਮੈਂ ਆਪਣੇ ਘਰ ਲਈ ਕੁਝ ਫਰਨੀਚਰ ਵੇਖਣਾ ਚਾਹੁੰਦਾ ਹਾਂ। ਜ਼ਰੂਰ ਜੀ, ਤੁਸੀਂ ਕਿਸ ਕਿਸਮ ਦਾ ਫਰਨੀਚਰ ਚਾਹੁੰਦੇ ਹੋ? ਸੋਫਾ ਸੈੱਟ ਜਾਂ ਬੈੱਡ, ਅਲਮਾਰੀ ਜਾਂ ਕੁਝ ਹੋਰ? ਮੈਨੂੰ ਪਹਿਲਾਂ ਇੱਕ ਚੰਗਾ ਜਿਹਾ ਸੋਫਾ ਸੈੱਟ ਚਾਹੀਦਾ ਹੈ ਲਾਊਂਜ ਵਿੱਚ ਰੱਖਣ ਲਈ। ਠੀਕ ਹੈ, ਸਾਡੇ ਕੋਲ ਕਈ ਕਿਸਮ ਦੇ ਸੋਫੇ ਹਨ। ਤੁਹਾਨੂੰ ਕਿੰਨੇ ਸੀਟਰ ਚਾਹੀਦਾ ਹੈ? ਇਹ ਕਿੰਨੀਆਂ ਸੀਟਾਂ ਵਾਲਾ ਹੋ ਸਕਦਾ ਹੈ? ਇਹ 2 ਸੀਟਰ, 3 ਸੀਟਰ, 5 ਸੀਟਰ ਅਤੇ 7 ਸੀਟ ਵਾਲਾ ਹੋ ਸਕਦਾ ਹੈ। ਤੁਹਾਡੇ ਕੋਲ ਕਿਹੜਾ ਉਪਲਬਧ ਹੈ? ਸਾਡੇ ਕੋਲ ਸਾਰੇ ਉਪਲਬਧ ਹਨ। ਤੁਸੀਂ ਦੱਸੋ, ਤੁਹਾਨੂੰ ਕਿੰਨੇ ਵਾਲਾ ਚਾਹੀਦਾ ਹੈ? ਤੁਹਾਨੂੰ ਕਿਹੜਾ ਪਸੰਦ ਹੈ? ਮੈਨੂੰ ਇੱਕ ਤਾਂ ਤੁਸੀਂ 5 ਸੀਟਰ ਵਿਖਾਓ ਅਤੇ ਦੂਜਾ ਕੋਈ ਐਲ ਸ਼ੇਪ 'ਚ ਹੈ ਤਾਂ ਉਹ ਵਿਖਾਓ। ਸਾਡੀ ਲਾਊਂਜ ਥੋੜ੍ਹੀ ਵੱਡੀ ਹੈ। ਵੇਖੋ, 5 ਸੀਟਰ ਦਾ ਇਸ ਵੇਲੇ ਤਿੰਨ ਚਾਰ ਡਿਜ਼ਾਈਨ ਪਏ ਹਨ ਸਾਡੇ ਕੋਲ, ਪਰ ਐਲ ਸ਼ੇਪ ਵਾਲਾ ਆਰਡਰ ਦੇ ਉੱਪਰ ਹੀ ਬਣਦਾ ਹੈ। ਅੱਛਾ, ਇੱਦਾਂ ਹੈ? ਹਾਂਜੀ, ਕਿਉਂਕਿ ਐਲ ਸ਼ੇਪ ਵਾਲਾ ਤਾਂ ਤੁਹਾਡੇ ਘਰ ਦੀ ਗਿਣਤੀ ਮਿਣਤੀ ਵੇਖ ਕੇ ਫਿਰ ਹੀ ਤਿਆਰ ਹੋਵੇਗਾ। ਚਲੋ ਫਿਰ ਪਹਿਲਾਂ 5 ਸੀਟਰ ਹੀ ਵਿਖਾਓ। ਸੋਫੇ ਵੱਲ ਇਸ਼ਾਰਾ ਕਰਦੇ ਹੋਏ, ਇਹ ਦੇਖੋ, ਇਹ ਆਧੁਨਿਕ ਡਿਜ਼ਾਈਨ ਵਾਲਾ ਹੈ। ਇਸ ਦਾ ਕੱਪੜਾ ਬਹੁਤ ਵਧੀਆ ਅਤੇ ਟਿਕਾਊ ਹੈ। ਇਸ ਵਿੱਚ ਕਈ ਹੋਰ ਰੰਗ ਵੀ ਉਪਲਬਧ ਹੋ ਜਾਣਗੇ। ਹੋਰ ਕਿਹੜਾ ਰੰਗ ਮਿਲੇਗਾ? ਗ੍ਰੇ, ਬਲੂ ਅਤੇ ਬੇਜ ਰੰਗ ਹਨ। ਤੁਸੀਂ ਕਿਹੜਾ ਲੈਣਾ ਚਾਹੋਗੇ? ਬੇਜ ਰੰਗ ਵਾਲਾ ਠੀਕ ਰਹੇਗਾ। ਇਸ ਦੀ ਕੀਮਤ ਕਿੰਨੀ ਹੈ? ਇਸ ਦੀ ਕੀਮਤ 8000 ਰੁਪਏ ਪ੍ਰਤੀ ਸੀਟ ਹੈ, ਯਾਨੀ ਇਹ 40,000 ਰੁਪਏ ਦਾ ਹੈ। ਪਰ ਇਸ ਹਫ਼ਤੇ ਤੋਂ ਤਿਉਹਾਰ ਕਰਕੇ ਡਿਸਕਾਊਂਟ ਚੱਲ ਰਿਹਾ ਹੈ, ਤੁਹਾਨੂੰ ਇਹ 38,000 ਵਿੱਚ ਮਿਲ ਜਾਏਗਾ। ਠੀਕ ਹੈ, ਕੋਈ ਹੋਰ ਡਿਜ਼ਾਈਨ? ਇੱਕ ਆਹ ਡਿਜ਼ਾਈਨ ਹੈ। ਇਸ ਵਿੱਚ ਸੋਫਾ ਸਾਰਾ ਢਕਿਆ ਨਹੀਂ ਗਿਆ। ਆਹ ਉੱਪਰ ਸਾਗਵਾਨ ਦੀ ਲੱਕੜ ਲੱਗੀ ਹੋਈ ਹੈ। ਇਹ ਕਲਾਸਿਕ ਡਿਜ਼ਾਈਨ ਹੈ। ਅੱਛਾ, ਇਸ ਦਾ ਕੀ ਭਾਅ ਹੈ? ਇਹ ਥੋੜ੍ਹਾ ਜਿਹਾ ਮਹਿੰਗਾ। ਇਹ 12,000 ਰੁਪਏ ਪ੍ਰਤੀ ਸੀਟ ਹੈ, ਯਾਨੀ ਕੋਈ 60,000 ਦਾ। ਇਸ ਉੱਤੇ ਵੀ 3000 ਦੀ ਆਫਰ ਚੱਲ ਰਹੀ ਹੈ। ਇਹ ਤਾਂ ਕਾਫੀ ਮਹਿੰਗਾ ਹੈ ਜਨਾਬ। ਚੀਜ਼ ਵੀ ਵੇਖੋ, ਸਾਗਵਾਨ ਦਾ ਬਣਾਇਆ ਹੈ। ਚਲੋ ਵੇਖਦੇ ਹਾਂ। ਮੈਨੂੰ ਇੱਕ ਡਾਈਨਿੰਗ ਟੇਬਲ ਵੀ ਚਾਹੀਦੀ ਹੈ।
ਕਿੰਨੀਆਂ ਕੁਰਸੀਆਂ ਵਾਲਾ? ਇਹੀ ਕੋਈ ਛੇ ਕੁਰਸੀਆਂ ਵਾਲਾ। ਠੀਕ ਹੈ ਜੀ, ਇੱਧਰ ਆਓ। ਸਾਡੇ ਕੋਲ ਵੁੱਡਨ, ਗਲਾਸ, ਮਾਰਬਲ ਟਾਪ ਵਾਲੇ ਡਾਈਨਿੰਗ ਟੇਬਲ ਹਨ। ਤੁਹਾਨੂੰ ਕਿਹੜਾ ਪਸੰਦ ਹੈ? ਤਿੰਨੇ ਦਿਖਾਓ। ਲਓ, ਇਹ ਹੈ 6 ਸੀਟਰ ਵੁੱਡਨ ਟੇਬਲ। ਇਸ ਦੇ ਨਾਲ ਮੈਚਿੰਗ ਚੇਅਰ ਵੀ ਹਨ। ਇਸ ਦੀ ਕੀਮਤ ਪੂਰਾ ਸੈੱਟ, ਟੇਬਲ ਤੇ 6 ਚੇਅਰ, 38,000 ਰੁਪਏ ਦਾ ਹੈ। ਇਹ ਤਾਂ ਬੜਾ ਮਹਿੰਗਾ ਹੈ। ਜੀ, ਇਹ ਟਾਹਲੀ ਦਾ ਬਣਿਆ ਹੋਇਆ ਹੈ। ਅੱਛਾ, ਫਿਰ ਤਾਂ ਬੜਾ ਮਜ਼ਬੂਤ ਹੋਣਾ ਏ। ਹਾਂਜੀ, ਹਾਂਜੀ, ਤੁਹਾਡੇ ਸਾਹਮਣੇ ਹੈ। ਠੀਕ ਹੈ, ਇਸ ਬਾਰੇ ਵੀ ਸੋਚ ਲੈਂਦਾ ਹਾਂ। ਹੋਰ ਵੀ ਕੁਝ ਚਾਹੀਦਾ ਹੈ? ਹਾਂਜੀ, ਮੈਨੂੰ ਇੱਕ ਕਿੰਗ ਸਾਈਜ਼ ਬੈੱਡ ਵੀ ਵਿਖਾਓ। ਬਿਲਕੁਲ, ਸਾਡੇ ਕੋਲ ਸਟੋਰੇਜ ਵਾਲੇ ਅਤੇ ਬਿਨਾਂ ਸਟੋਰੇਜ ਵਾਲੇ ਬੈੱਡ ਹਨ। ਤੁਸੀਂ ਕਿਹੜਾ ਚਾਹੁੰਦੇ ਹੋ? ਸਟੋਰੇਜ ਵਾਲਾ ਵਿਖਾਓ, ਕਿਉਂਕਿ ਸਾਡੇ ਕੋਲ ਸਮਾਨ ਬਹੁਤ ਜ਼ਿਆਦਾ ਹੈ। ਇਹ ਵੇਖੋ, ਇਹ ਸਾਡਾ ਆਪਣਾ ਤਿਆਰ ਕੀਤਾ ਬੈੱਡ ਹੈ। ਇਸ ਦੇ ਚਾਰ ਖਾਨੇ ਹਨ। ਇਹ ਬਹੁਤ ਮਜ਼ਬੂਤ ਹੈ। ਇਸ ਦੀ ਇੱਕ ਹੋਰ ਖੂਬੀ ਹੈ ਕਿ ਇਸ ਦੇ ਨਾਲ ਹਾਈਡਰੋਲਿਕ ਸ਼ੌਕਰ ਵੀ ਲੱਗੇ ਹਨ। ਉਸ ਦਾ ਫਾਇਦਾ? ਤੁਹਾਨੂੰ ਹਰ ਵੇਲੇ ਇਸ ਦਾ ਢੱਕਣ ਫੜ ਕੇ ਖੜ੍ਹੇ ਰਹਿਣ ਦੀ ਲੋੜ ਨਹੀਂ। ਕਿਵੇਂ? ਮੈਨੂੰ ਵਿਖਾ ਸਕਦੇ ਹੋ? ਇਹ ਲਓ, ਇਹ ਤਾਂ ਬਹੁਤ ਵਧੀਆ ਹੈ। ਅੱਛਾ, ਮੈਨੂੰ ਇਹ ਦੱਸੋ, ਇਹ ਕਿਹੜੇ ਕਿਹੜੇ ਰੰਗ ਵਿੱਚ ਆਉਂਦਾ ਹੈ? ਵਾਈਟ, ਟੀਕਵੁੱਡ, ਰੋਜ਼ਵੁੱਡ ਅਤੇ ਵਾਲਨਟ ਰੰਗ, ਇਹ ਚਾਰ ਰੰਗ ਹਨ। ਟੀਕਵੁੱਡ ਵਾਲਾ ਲੈ ਲੈਂਦਾ ਹਾਂ। ਇਸ ਦੀ ਕੀਮਤ? ਇਸ ਦੀ ਕੀਮਤ ਹੈ 57,500 ਰੁਪਏ। ਕੀ ਇਸ ਵਿੱਚ ਕੋਈ ਛੋਟ ਨਹੀਂ ਚੱਲ ਰਹੀ? ਤੁਹਾਨੂੰ ਇਹ ਆਖਰੀ 55,000 ਲੱਗ ਜਾਏਗਾ। ਮੈਨੂੰ ਇਹ ਪਸੰਦ ਹੈ। ਕੀ ਤੁਸੀਂ ਘਰ ਭੇਜ ਦਿੰਦੇ ਹੋ? ਭਾਵ ਘਰ ਵਿੱਚ ਵੀ ਡਿਲੀਵਰੀ ਕਰ ਦਿੰਦੇ ਹੋ? ਜੀ ਬਿਲਕੁਲ, ਸਾਡੀ ਡਿਲੀਵਰੀ ਸਰਵਿਸ ਬਿਲਕੁਲ ਮੁਫਤ ਹੈ। ਅੱਛਾ, ਤਾਂ ਮੈਂ ਸੋਫਾ ਸੈੱਟ, ਡਾਈਨਿੰਗ ਟੇਬਲ ਅਤੇ ਆਹ ਬੈੱਡ ਲੈ ਲੈਂਦਾ ਹਾਂ। ਕੁੱਲ ਕਿੰਨਾ ਬਣੇਗਾ? ਕੈਲਕੂਲੇਟਰ 'ਤੇ ਹਿਸਾਬ ਲਗਾਉਂਦੇ ਹੋਏ, ਸੋਫਾ 38,000, ਡਾਈਨਿੰਗ ਸੈੱਟ 38,000, ਬੈੱਡ 55,000, ਕੁੱਲ 1,31,000 ਰੁਪਏ। ਤੁਸੀਂ ਡਾਈਨਿੰਗ ਸੈੱਟ 'ਚ ਤਾਂ ਕੋਈ ਛੋਟ ਨਹੀਂ ਕੀਤੀ, ਉਸ 'ਚ ਵੀ ਛੋਟ ਕਰੋ। ਜੀ, ਤੁਸੀਂ ਸਾਨੂੰ 1,30,000 ਰੁਪਏ ਦੇ ਦਿਓ। ਵੈਸੇ ਇਹ ਛੋਟ ਬਹੁਤ ਘੱਟ ਹੈ। ਜਨਾਬ, ਇਹ ਸਮਾਨ ਬਹੁਤ ਵਧੀਆ ਹੈ, ਤੁਸੀਂ ਜਿੱਥੇ ਮਰਜ਼ੀ ਚੈੱਕ ਕਰਵਾ ਲੈਣਾ। ਜਦੋਂ ਲੈ ਹੀ ਲਿਆ, ਫਿਰ ਚੈੱਕ ਕੀ ਕਰਵਾਉਣਾ? ਠੀਕ ਹੈ, ਮੈਂ ਆਰਡਰ ਕਰਦਾ। ਤੁਸੀਂ 1000 ਹੋਰ ਘੱਟ ਦੇ ਦਿਓ, ਇਹ ਤੁਹਾਡਾ ਮਾਣ ਹੈ। ਬਹੁਤ ਸ਼ੁਕਰੀਆ। ਤੁਸੀਂ ਕਾਰਡ ਨਾਲ ਪੇਮੈਂਟ ਲੈਂਦੇ ਹੋ? ਜੀ ਹਾਂ, ਤੁਸੀਂ ਕਿਸੇ ਵੀ ਮੋਡ ਤੋਂ ਪੇਮੈਂਟ ਕਰ ਸਕਦੇ ਹੋ। ਅੱਛਾ, ਧੰਨਵਾਦ। ਡਿਲੀਵਰੀ ਕਿੰਨੇ ਦਿਨਾਂ 'ਚ ਹੋ ਜਾਏਗੀ? ਅੱਜ ਸ਼ਾਮ ਤੱਕ ਸਾਰਾ ਸਮਾਨ ਤੁਹਾਡੇ ਘਰ ਪਹੁੰਚ ਜਾਵੇਗਾ। ਚੰਗਾ, ਮੈਂ ਆਪਣਾ ਪਤਾ ਅਤੇ ਫੋਨ ਨੰਬਰ ਦੇ ਦਿੰਦਾ ਹਾਂ। ਜੀ ਧੰਨਵਾਦ। ਤੁਹਾਡਾ ਆਰਡਰ ਕਨਫਰਮ ਹੋ ਗਿਆ ਹੈ। ਕੋਈ ਹੋਰ ਮਦਦ ਚਾਹੀਦੀ ਹੈ? ਨਹੀਂ, ਇਹ ਕਾਫੀ ਹੈ। ਫਿਰ ਮਿਲਾਂਗੇ। ਜੀ ਸ਼ੁਕਰੀਆ। ਆਓ ਜੀ। ਇਸ ਤਰ੍ਹਾਂ ਆਕਾਸ਼ ਨੇ ਫਰਨੀਚਰ ਦੀ ਦੁਕਾਨ ਤੋਂ ਆਪਣੇ ਘਰ ਲਈ ਜ਼ਰੂਰੀ ਸਮਾਨ ਖਰੀਦਿਆ ਅਤੇ ਦੁਕਾਨਦਾਰ ਨਾਲ ਇਹ ਸੰਵਾਦ ਰਚਾਇਆ। ਧੰਨਵਾਦ।